ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਵਿਆਹ ਦਾ ਮਾਹੌਲ, ਕਿਉਂਕਿ ਅੱਜ ਆਪਾਂ ਚੱਲਿਆਂਗੇ ਵਿਆਹ ਤੇ। ਅੱਜ ਕੜਾਹੀ ਚੜ੍ਹਨੀ ਹੈਗੀ, ਅੱਜ ਕੜਾਹੀ ਦਾ ਪਹਿਲਾ ਦਿਨ ਆ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਪਿੰਡਾਂ 'ਚ ਕਿਵੇਂ ਵਿਆਹ ਹੁੰਦੇ ਆ ਤੇ ਕੜਾਹੀ ਵਾਲਾ ਮਾਹੌਲ ਵੀ ਦੇਖਣ ਵਾਲਾ ਹੁੰਦਾ ਗਾ ਤੇ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਅੱਜ 4 ਦਿਨ ਆ, 4 ਦਿਨ ਵਿਆਹ ਵਾਲੀਆਂ ਵੀਡੀਓ ਆਉਣਗੀਆਂ ਤੇ ਵੀਡੀਓ ਨਾਲ ਚੈਨਲ ਨਾਲ ਬਣੇ ਰਹੋ। ਤੇ ਬਾਕੀ ਅੱਜ ਧੁੰਦ ਪੈ ਗਈ ਆ ਫੇਰ, ਕੱਲ੍ਹ ਕਣੀਆਂ ਪਈਆਂ ਸੀ ਨਾ ਕੱਲ੍ਹ ਰਾਤ, ਤਾਂ ਕਰਕੇ ਧੁੰਦ ਦਾ ਮਾਹੌਲ ਇੱਕ ਵਾਰੀ ਫੇਰ ਬਣ ਚੁੱਕਿਆ ਤੇ ਠੰਡ ਜਿਹੀ ਹੋ ਗਈ ਆ ਫੇਰ ਦੁਬਾਰੇ। ਚਲੋ ਕੋਈ ਨਹੀਂ, ਗੇਤੀ ਗਰਮੀ ਜਿਹੀ ਪੈਣ ਲੱਗ ਗਈ ਸੀਗੀ, ਕੇਰਾਂ ਹੀ ਇੱਕਦਮ ਗਰਮ ਹੋ ਗਿਆ ਸੀਗਾ ਮਾਹੌਲ। ਤੇ ਕੋਈ ਨਹੀਂ, ਥੋੜ੍ਹਾ ਚਿਰ ਠੰਡ ਪਵੇ, ਵਧੀਆ ਰਹੂਗਾ। ਗਰਮੀ ਦਾ ਹਜੇ ਗਾਹਾਂ ਮੱਚਣਾ ਹੀ ਆ ਆਪਾਂ, ਗਰਮੀ 'ਚ ਹੀ ਮੱਚਣਾ ਗਾ। ਤੇ ਚਲੋ ਦਿਖਾਉਣੇ ਆ ਫਿਰ ਵਿਆਹ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ।
ਲਓ ਜੀ, ਲੱਡੂ ਬਣਨੇ ਹੋ ਗਏ ਨੇ ਸ਼ੁਰੂ। ਆਹ ਮੁੰਡੇ ਪਹੁੰਚ ਗਏ ਕੰਮ ਕਰਾਉਣ ਵਾਸਤੇ ਕੜਾਹੀ ਤੇ, ਤੇ ਮਾਹੌਲ ਬਣ ਗਿਆ ਹੌਲੀ ਹੌਲੀ। ਇੱਧਰ ਚਾਸ਼ਨੀ ਚੂਸ਼ਨੀ ਬਣੀ ਜਾਂਦੀ ਆ। ਇਹ ਕਾਹਦੇ ਵਾਸਤੇ? ਲੱਡੂਆਂ ਵਾਸਤੇ ਹੋਊਗੀ ਇਹ ਕਿ ਗੁਲਾਬ ਜਾਮਣਾਂ ਵਾਸਤੇ ਆ?
ਇਹ ਲੱਡੂ ਹੀ ਖੁਰਚਣਾ ਮਾਰੀ ਜਾਂਦਾ ਜੀ, ਤੈਨੂੰ ਪਤਾ ਹੈ।
ਮੈਂ ਤਾਂ ਖੁਰਚਣਾ ਫੜਾ ਤਾ ਉਹਨੇ ਤਾਂ ਕਰਕੇ।
ਸ਼ਾਇਦ ਲੱਡੂ ਵਾਸਤੇ ਹੀ ਹੋ ਸਕਦੇ ਆ। ਨਹੀਂ, ਲੱਡੂ ਵਾਸਤੇ ਤਾਂ ਹੋ ਰਹੇ ਯਾਰ ਵਿੱਚ ਉਧਰਲੀ ਸਾਈਡ।
ਉਹਦਾ ਲੱਡੂਆਂ ਵਾਸਤੇ ਤਾਂ ਥੋੜੇ ਆ।
ਇਹਦਾ ਗੁਲਾਬ ਜਾਮਣ ਵਾਸਤੇ ਹੋਣਗੇ।
ਹਾਂ, ਚਲੋ ਆਪਣੇ ਸਾਹਮਣੇ ਹੀ ਆ। ਲਓ ਜੀ, ਲੱਡੂ ਵੱਟਣ ਦਾ ਕੰਮ ਚੱਲ ਰਿਹਾ।
ਲਓ ਜੀ, ਕੜਾਹਾ ਲੱਡੂਆਂ ਦਾ ਹੋਰ ਤਿਆਰ ਆ ਵੱਟਣ ਵਾਸਤੇ। ਟੈਂਟ ਵਾਲੇ ਵੀ ਪਹੁੰਚ ਗਏ ਤੇ ਆ ਵਿਹਲੜ ਬੰਦੇ ਵੇਖ ਲਓ, ਸੱਦੇ ਕੰਮ ਕਰਾਉਣ ਨੂੰ ਆ। ਤੇ ਉਧਰ ਖਾ ਕੇ ਦੱਸਦਾ ਲੱਡੂ।
ਕੰਮ ਕਰ ਲੈ, ਇੱਥੇ ਬਲੌਗ ਬਣਾਉਣ ਤੇ ਜ਼ੋਰ ਦਿੱਤਾ।
ਮੈਂ ਤਾਂ ਆਪਦਾ ਕੰਮ ਕਰੀ ਜਾਂਦਾ।
ਆ ਦੀਪੇ ਦੇ ਬਲੌਗ ਚ ਆ ਗਏ ਤੁਸੀਂ।
ਲਓ ਜੀ, ਗੁਲਾਬ ਜਾਮਣਾ ਹੋ ਗਿਆ ਤਿਆਰ। ਇੱਧਰ ਮਾਰ ਰਿਹਾ ਸ਼ੱਕਰ ਪਾਰੇ, ਸ਼ੱਕਰ ਪਾਰੇ ਗੱਲਾਂ ਮਾਰੀ ਜਾਂਦੇ ਆ ਬੰਦੇ। ਆ ਮੁੰਡਾ ਫਿਰਦਾ ਖਾਣ ਨੂੰ ਗੁਲਾਬ ਜਾਮਣ, ਮੈਂ ਕਿਹਾ ਰਹਿਣ ਦੇ।
ਓਏ ਓਏ, ਕੀ ਕਹੀ ਜਾਂਦਾ?
ਉਹ ਇਹਨੇ ਭਾਰ ਘਟਾ।
ਆਹ ਦੇਖੋ ਬਈ, ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਸਾਨੂੰ ਦੀਪੇ ਨੇ ਫੋਨ ਫੜਨਾ ਸਿਖਾਇਆ, ਕਹਿੰਦਾ ਐਂ ਫੜਨਾ ਗਾ। ਸਾਨੂੰ ਫੜਨਾ ਨਹੀਂ ਆਉਂਦਾ ਸੀਗਾ ਫੋਨ। ਧੰਨਵਾਦ ਬਾਈ ਦੀਪੇ ਤੇਰਾ।
ਠੀਕ ਹੈ, ਧੰਨਵਾਦ।
ਇਧਰ ਸਗਨਦੀਪ ਰੇਡਰ ਟੀਮ ਦਾ, ਗੋਂਦਣੇ ਕਲਾਂ ਦੀ ਟੀਮ ਦਾ ਮੁੰਡਾ ਰੇਡਰ ਹੈਗਾ ਸਗਨਦੀਪ। ਕੀ ਹਾਂ ਹਾਂ ਮੈਂ ਤੂੰ ਕਿਹਾ ਸਾਰੀ ਫੈਕਟਰੀ ਵੇਚ ਕੇ ਖਾ ਗਿਆ। ਆਹ ਦੇਖ ਲੈ, ਆਹ ਝਾਲੇ ਕਾ ਸਾਰੀ ਫੈਕਟਰੀ ਵੇਚ ਕੇ ਖਾ ਗਿਆ ਜੀਦੇ ਵਾਲੀ।
ਦੀਪੇ ਨਾਲ ਬੈਠ ਭੈਣ ਚੋਦਾ।
ਆਹ ਰੇਡਰ ਵੇਖ ਲੈ।
ਨਾਲ ਬਲੌਗਿੰਗ ਕਰ ਤੂੰ। ਦੀਪੇ ਨਾਲ ਲਾਉਣਾ ਇਹਦੇ ਨਾਲ। ਮੈਂ ਵੀ ਕਰਿਆ ਕਰਨੀ।
ਅੰਨੀ ਪ੍ਰਧਾਨ ਤੂੰ ਵੀ ਆ ਜਾ ਯਾਰ। ਹਾਂ।
ਬਣਾਉਗੀ, ਮੈਂ ਵੀ ਕਰਨ ਲੱਗਣਾ ਦੀਪੇ ਨੂੰ।
ਕਰਤੇ ਆ, ਕਰੀ ਤਾਂ ਜਾਂਦੇ ਬਈ ਯਾਰ।
ਇਹਨੂੰ ਬੜਾ ਕੋਈ ਗੁਣ ਮੰਤਰ ਦੱਸ।
ਆ ਸਗਣਿਆ ਮੜਾ ਝਾਕ ਪਾ ਇੱਧਰ ਯਾਰ। ਹੋਰ ਦੱਸ ਦੀ ਪਿਆ, ਹੋਰ ਕਿਹਦਾ ਬਣਾ ਕੇ, ਹੋਰ ਕਿਹਦੀ ਬਣਾ ਕੇ? ਸਾਰਿਆਂ ਦੀ ਲੈ ਬਈ, ਲੈ ਵਿਖਾ ਦੂੰ। ਆ ਕੰਨੀ ਪ੍ਰਧਾਨ ਵੀ ਵਿਖਾ ਦੇ।
ਬੱਕਰੀ ਖੜੀ ਆ।
ਉਹ ਬੱਪੂ ਯਾਦਵ ਵੀ ਪਹੁੰਚ ਗਿਆ।
ਜੇ ਇਹਦਾ ਬਣਿਆ ਪਾਤਾ ਦੀ।
ਦੀਦਾਰ ਵੀ ਆ ਗਿਆ। ਆਪਣਾ ਵੀ ਪਾ ਦੀ ਯਾਰ ਗੱਲ ਕੋਈ। ਆ ਮੰਗਵੇਂ ਮੋਟਰ ਦੀ ਸੇਵਾ, ਬੜਾ ਫਾਇਦਾ ਉਠਾਉਂਦਾ ਮੰਗਵੇਂ ਮੋਟਰ ਦਾ। ਆਟਾ ਊਟਾ ਤਾਂ ਨਹੀਂ ਚੱਕ ਲਿਆ ਕਰੋ ਉੱਥੇ ਮੰਡੀਆਂ। ਬੋਲਦੇ ਬੋਲਦੇ ਜਿਹੜਾ ਕੰਮ ਮਰਜ਼ੀ ਬੋਲਦੇ।
ਦੱਸ ਹੁਣ ਆਹ ਬੰਦੇ ਦੱਸ ਤੈਨੂੰ ਕਿੰਨੀ ਖਿੱਚ ਆ ਗਈ। ਕਿਉਂ ਖਿੱਚ ਕਿਉਂ ਨਹੀਂ? ਅੰਦਰੋਂ ਦੱਸ, ਦਿਲ ਤੇ ਹੱਥ ਰੱਖ ਕੇ ਦੱਸ ਵੀ ਖਿੱਚ ਹੈ ਕਾਹਤੋਂ ਨਹੀਂ ਗਈ? ਵੀ ਨੰਬਰ ਪਹਿਲਾਂ ਲੈ ਗਿਆ ਇਹ ਹੈ ਕਾਹਤੋਂ ਨਹੀਂ? ਫਿਰ ਪੜਦਾ ਕਾਹਤੋਂ ਨਹੀਂ ਇਹ? ਤੜਕੇ ਦਾ ਕਿੰਨੇ ਵਾਰੀ ਨਹੀਂ ਗਿਆ ਤੂੰ ਇੱਥੋਂ? ਇੱਥੋਂ ਗਿਆ ਕਿਉਂ ਨਹੀਂ? ਤੈਨੂੰ ਗਾਲ ਵੀ ਕੱਢੀ ਸੀ ਨਾ ਇਹਨੇ ਓਏ? ਹਾਂ, ਕੱਢੀ ਸੀ ਕਿ ਨਹੀਂ ਕੱਢੀ?
ਗਾਲ ਤਾਂ ਤੈਨੂੰ ਵੀ ਕੱਢਦੇ।
ਇਹਨੂੰ ਗਿਰਨਾ ਦੇ ਦੇ, ਇਹਨੂੰ ਗਿਰਨਾ ਨਹੀਂ ਦੇਣਾ। ਹਾਂ ਦੱਸ, ਖਿੱਚ ਸੀ ਨਾ ਇਹ? ਹੈਗੀ ਸੀ, ਕਾਹਤੋਂ ਹੈ ਨਹੀਂ ਸੀਗੀ? ਆ ਦੱਸ ਦੱਸ, ਚੱਲ ਦੱਸ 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 ਦੱਸ। ਕੀ ਰਹਿ ਗਿਆ?
ਇੱਧਰ ਹਜੇ ਆਹ ਬੰਦਾ ਰਹਿ ਗਿਆ ਸੀਗਾ, ਗੋਨਿਆਣੇ ਦਾ ਸਟਾਰ ਕਲਾਕਾਰ, ਸਟਾਰ ਕਲਾਕਾਰ ਵੀ ਪਹੁੰਚ ਚੁੱਕੇ ਆ। ਗਾਂਧੀ ਸੁਣਾ ਯਾਰ ਗਾਣਾ ਇੱਕ ਅੱਧਾ ਕੋਈ, ਓਏ ਗਾਣਾ ਸੁਣਾ ਦੇ ਇੱਕ ਅੱਧਾ। ਇੱਕ ਤਾਂ ਬਹੁਤ ਚਿਰ ਦਾ ਖੜਾ ਗਾ, ਇਹਦਾ ਆਈ ਆ। ਉਹ ਗਾਂਧੀ ਗਾਣਾ ਸੁਣਾ ਦੇ ਬਾਈ ਯਾਰ। ਲੈ ਸਿੱਖ ਲੱਲੂ ਰਾਮ ਕਹਿਣਾ ਤੂੰ ਇਹਨੂੰ। ਆ ਪ੍ਰੋਗਰਾਮ ਹਾਂ
ਪ੍ਰੋਗਰਾਮ ਵੀ ਹੋਵੇ ਜੀ ਹਨਾ।
ਯਾਰ ਆ ਰਹਿ ਗਿਆ ਸੀ। ਆ ਬੰਦਾ ਕਹਿੰਦਾ ਮੈਨੂੰ ਹੀ ਬਲੌਗ ਚ ਆਉਣਾ ਚਾਹੀਦਾ, ਕਹਿੰਦਾ ਮੈਂ ਆਹ ਦੋਨਾਂ ਦਾ ਖਾਸ ਪਿਆਰ ਲੱਗਦਾ ਜਿਹੜੇ ਜੁੜੇ ਖੜੇ ਸਾਡੇ ਕੋਲੇ ਆਉਂਦੇ ਹੀ ਨਹੀਂਗੇ।
ਲੱਲੂ ਰਾਮ ਮੰਤਰੀ ਨੂੰ ਗਾਣਾ।
ਇਧਰੋਂ ਫੌਜੀ ਖੜਾ।
ਲਓ ਜੀ, ਇਹ ਆ ਕਰਮ ਵਾਲਾ ਕਮਰਾ, ਜਿੱਥੇ ਕੋਈ ਕੋਈ ਆਉਂਦਾ, ਕੋਈ ਕੋਈ ਅਲਾਊਡ ਆ ਇੱਥੇ।
ਜਿਵੇਂ ਕਿ ਖਾਸ ਬੰਦੇ ਆ।
ਆਹ ਮਠਿਆਈ ਬਣਾਈ ਹੈ ਜੇ, ਮੱਠੀਆਂ, ਲਾਲ ਸ਼ੱਕਰਪਾਰੇ, ਚਿੱਟੇ ਸ਼ੱਕਰਪਾਰੇ, ਹਜੇ ਖੰਡ ਖੁੰਡ ਲਾਉਣ ਵਾਲੀ ਪਈ ਇਹਨਾਂ ਨੂੰ।
ਐ ਖਾ ਵੀ ਰਹੇ ਆ।
ਲੱਡੂ ਆਹ ਕਰਮ ਵਾਲਾ ਕਮਰਾ ਵੱਜਦਾ ਇਹ।
ਕਿਵੇਂ ਕਰੀਏ ਨਾ?
ਬਾਕੀ ਗੁਲਾਬ ਗਲੂਬ ਜਾਮਣਾ ਥੱਲੇ ਵਾੜਤੀਆਂ ਆਹ ਇਹਨਾਂ ਚ। ਕਾਲੀ ਗੁਲਾਬ ਜਾਮਣ।
ਚਿੱਟੀ।
ਉਹ ਥੱਲੇ ਵਾੜਦੇ ਇਹ ਉਹਦੇ 'ਚ।
ਕਿੱਥੇ ਇਹਨੂੰ ਕੀ ਕਰਾਂ?
ਇੱਕ ਚ ਕਰਨਾ, ਇੱਕ ਚ ਹੋਣੇ, ਆਹ ਇਹਦੇ ਚ ਘੱਟ ਆ।
ਆਹੀ ਕਰਨੀ ਪੈਣੀ ਇਹਦੀ ਚ ਘੱਟ ਆ।
ਇੱਕ ਚ ਹੋ ਜਾਣਗੇ ਕਿ ਨਹੀਂ? ਇੱਕ ਚ ਤਾਂ ਨਹੀਂ ਹੋਣੇ, ਟੋਕਰਾ ਤਾਂ ਹੋਰ ਲਿਆਉਣਾ ਪਊ।
ਲਿਆਉਣਾ ਉਹ ਕਹਿੰਦੇ ਮੇਰੇ ਵੀਰੋ।